ਇਕ ਓੰਕਾਰ ਸਤਗੁਰ ਪ੍ਰਸਾਦਿ ਰਾਜ ਗਉੜੀ ਮਹੱਲਾ ਨਾਵਾ ਸਾਧੂ ਮਨ ਕਾ ਮਾਨ ਕੇ ਆਗੋ ਸਤਗੁਰੂ ਦੀ ਸਾਜਿਗੂ ਵਾਜੂ ਗੁਰੂ ਸਾਹਿਬ ਸਾਦ ਸੰਗਿ ਜੀ ਗੁਰੂ ਜੀ ਦੇ ਹਾਜ਼ਰੀ ਕਾ ਮਹਰਾਜੀ ਕਹਾਂਗੇ ਕਿ ਕੀ ਵਿਕ੍ਰਮੀ ਰਹੇ ਨੀ ਦੇ ਜੀ ਜਿਹੜੇ ਜਿਹੜੇ ਆਏ ਜਿਨੇ ਸ੍ਰੀ ਹਰਿਕ੍ਰਿਸ਼ਨ ਨ ਹੋਰ ਆ ਗੀ ਜੀ ਜਿਹੜੇ ਜਿਹੜੇ ਹਾਜ਼ਰ ਹੋਇਆ ਜੀ ਉਹ ਧਿਆਨ ਕਰਕੇ ਜਰਗਾ ਦੇ ਬ੍ਰਿੰਦੂ ਵਿੱਚ ਬੰਦਾ ਚਾਹ ਉਹ ਸਾਂ ਵਿਚਾਰ ਕਰਨ ਕੀਤੀ ਸਤਿਗੁਰੂ ਮਹਾਰਾਜ ਸਾਜੀ ਕਾਇ ਗੁਰੂ ਸਾਜੀ ਬਾਲੂਬਦੇ ਸਾਹ ਦੇ ਜੀ ਸ੍ਰੀਮਨ ਖਾਨ ਸਾਹਿਬ ਉਹ ਗਏ ਆਏ ਨੇ ਸੰਗ ਕਰੇ ਨੇ ਲੋੜ ਹੈ ਇੱਕੰਨ ਕਰਕੇ ਮਹਾਰਾਜ ਦੇ ਪਾਸ ਜੀ ਜੇ ਵੀ ਨਾ ਰਹੇ ਗਿੰਗੋ ਰੇਕਿਲੇਟਿਆਂ ਨੂੰ ਕੋਯੋ ਗੁਰੂ ਹਰਕਿਹ ਸਿੰਘ ਜੀ ਆਨਾਈ ਗਏ ਉਹਦੇ ਹਾਜੋਸਾ ਨੂੰ ਕਿਹਾ ਸੀ ਬੱਲ ਬੱਲ ਬੱਸ ਇਹ ਦੀ ਕਾਮਨੀ ਆਪਣੀ ਸੰਗਤੈ ਆਸਮਾਨਲੇ ਤੇ ਹੁਣ ਬਚਨੇ ਸਾਰੀ ਗੁਰੂ ਸਾਹਿਬ ਨੂੰ ਗੁਰਕਾਰ ਨੂੰ ਆਪਣੀ ਧੀ ਤੋਂ ਆ ਕੇ ਅੰਗੀਕਾਰ ਕਰ ਲਿਆ ਪਰ ਮਹਾਰਾਜਾ ਗੋਪਕਰੇਹ ਕਰਗੇ ਨਾ ਹੋਏ ਉਹਨੂੰ ਮਾਦਕਾਈ ਚੰਗਰੀ ਆ ਜੀ ਇਸੇ ਪ੍ਰਕਾਰ ਉਹ ਵਰਗ ਦਾ ਸਾਹਿਬ ਜੀ ਨੂੰ ਮਹਾਰਾਜ ਜੀ ਕਹਾ ਸਾਈਂ ਕਰੀਰ ਕਰਨ ਵਾਪੇ ਜੀ ਸਾਹਿਬੇਰ ਵੀ ਲੋਕ ਰਹੇ ਭਾਈ ਮੱਖਣ ਸ਼ੈਣ ਜਦੋਂ 22 ਮੰਗੀਆਂ ਲਾਈ ਦੇਖੇ ਸਾਨੂੰ ਉੱਥੇ ਸੋਦੀ ਆ ਕੇ ਮਸੰਦ ਆ ਕੇ ਉਹ ਜੀ ਧੀਰਮਲ ਵੀ ਆ ਗਿਆ ਸੀ ਕਰਵਾੜਪੁਰ ਤੋਂ ਉਹ ਜੀ ਭਾਈ ਮੱਖਣ ਸ਼ੈਣ ਦੋ ਦੋ ਮੋੜਾਂ ਰਾਸਤੇ ਸਾਰਿਆਂ ਨੂੰ ਪਰਖਣਾ ਚਾਹੇ ਕਿਸੇ ਨੇ ਦਾ ਡੇੜਾ ਜਿਵੇਂ ਜਹਾਜ਼ ਬੰਨ ਲਾਇਆ ਸੀ ਉਹ ਗੱਲ ਨਾ ਦੱਸੀ ਅਕੀਰ ਗੁਰੂ ਜੇਹ ਬਹਾਦਰ ਸਾਹਿਬ ਨੂੰ ਬਾਦ ਪੁੱਛ ਕੇ ਲੋਕਾਂ ਦੇ ਘਰੋਂ ਮਾਰਿਆ ਦੇ ਪਾਸ ਆਇਆ ਮਾਤਾ ਜੀ ਰੋਕਿਆ ਕਿ ਗੁਰੂ ਸਾਹਿਬ ਕੋਲੇ ਨਹੀਂ ਆਉਣਗੇ ਪਰ ਫਿਰ ਵੀ ਇਹ ਸਿੱਖ ਪ੍ਰੇਮ ਦੇ ਨਾਲ ਚਲੇ ਆ ਗਿਆ ਫਿਰ ਜਦਾਂ ਉਹ ਤਾਂ ਜੋ ਮੋਹਰਾ ਪੇਟਾ ਕੀਤੀਆਂ ਗੁਰੂ ਮਾਰਾ ਸਾਹਿਬ ਸੁਖਪਾਤ ਸਾਹਿਬ ਜੀ ਚੁੱਪ ਕਰ ਰਹੇ ਭਾਈ ਨੇ ਇਹ ਖਿਆਲ ਕੀਤਾ ਕਿ ਮੈਂ ਕਿਹਾ ਬਣਾ ਕੇ ਸੜ ਕੇ ਮਰ ਜਾਵਾਂ ਮੇਨੂੰ ਗੁਰੂ ਸਾਹਿਬ ਗੁਰੂ ਹਰਕੀਰ ਸਿੰਘ ਸਾਹਿਬ ਦੇ ਬਚਨ ਅਨੁਸਾਰ ਸਰਗਰਾਂ ਦੀ ਪ੍ਰਾਪਤੀ ਕਿਉਂ ਨਹੀਂ ਹੋਈ ਇਹ ਜਦੋਂ ਸੰਕਲਪ ਕੀਤਾ ਸਿੱਖ ਨੂੰ ਘੋੜੇ ਤੋਂ ਬਾਅਦ ਨਿਕਲ ਲੱਗੇ ਨੂੰ ਗੁਰੂ ਸਾਹਿਬ ਜੀ ਹੱਸ ਕੇ ਕਹਿੰਦੇ ਮਹਾਰਾਜ ਸਾਹਿਬ ਕਹਿਣ ਲੱਗੇ ਸਿੱਖਾ ਗੁਰੂ ਘਰ ਦੇ ਵਿੱਚ ਮਾਇਆ ਦੀ ਤਾਂ ਕਿਸੇ ਪ੍ਰਕਾਰ ਦੀ ਕੋਈ ਪਰਵਾਹ ਨਹੀਂ ਹੈ ਤੇ ਮੈਂ ਕੁਝੋਕਾ ਵੀ ਕੋਈ ਨਹੀਂ ਕੁਇਆ ਕਰੇ ਪਰ ਕਹਿੰਦੇ ਸੰਕਲਪ ਕੀਤਾ ਜੀ ਮੇਰੀ ਜਿਹੜੀ ਸੁੱਖਣਾ ਸੀ ਤੇ ਜਹਾਜ ਜਨ ਬੰਨੇ ਲਾਇਆ ਉਹ ਮੈਨੂੰ ਦੇਖਣੋਂ ਅੱਜ ਮੋਢਾ ਨਿੰਦਾ ਕਰਕੇ ਦੇਖਿਆ ਜੀ ਇਹ ਮੋਢਾ ਸਾਡੇ ਚ ਕਿੰਨੇ ਖੁੱਡੇ ਹੋਏ ਆ ਕਿ ਤੇਰਾ ਜਹਾਜ ਬਣੇ ਲੱਗਾ ਹੈ ਜੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਗੁਰਗੱਦੀ ਅੰਤ ਨੂੰ ਕੀਤੀ ਹੈ ਉਹ ਸੰਕਲਪ ਚਾਹ ਕਰਕੇ ਇੱਥੇ ਕੀ ਪਈ ਸਾਨੂੰ ਉਸ ਨੂੰ ਚਾ ਕੇ ਸਹਾਇਤਾ ਕਰਨੀ ਪਈ ਹੁਣ ਤੂੰ ਉਦੋਂ 500 ਮੋਹਰ ਵੀ ਰੱਖਤੀ ਸੀ ਹੁਣ 2 ਮੋਹਰੇ ਹੀ ਰੱਖਦਾ ਹੈ ਕਿ ਸਾਨੂੰ ਨਹੀਂ ਲੋੜ ਹੈ ਮੋਹਰਾਂ ਦੀ ਪਰ ਤੇਰੇ ਅੰਦਰ ਇਹ ਸਹਿਜ ਕਿ ਗੁਰੂ ਸਾਹਿਬ ਨੇ ਸੁੱਖਣਾ ਦੱਸਿਆ ਤੇ ਜਿੰਝ ਹਾਲਿ ਲੈ ਮੈ ਲਾਇ ਇਸ ਕਰਕੇ ਤੂੰ ਨਿਰਾਸ਼ਾ ਹੋ ਗਏਂ ਕਿ ਹਰ ਬਣਾ ਕੇ ਸਭ ਨੂੰ ਪਿਆਰ ਹੈ ਇਸ ਕਰਕੇ ਭਾਈ ਅਸੀਂ ਗੁਰਮਾਨਕ ਦੀ ਜਿਹੜੀ ਜੋਤ ਹੈ ਉਹਨੂੰ ਕਾਇਮ ਰੱਖਣ ਵਾਸਤੇ ਤੇਰੀ ਸੁਖਨਾ ਜਸੀ ਤੁਮਕੇ ਭਾਈ ਮੱਖਣ ਸ਼ਾਹ ਨੂੰ ਜਿਹੜਾ ਆਨੰਦ ਹੋਇਆ ਉਹ ਸਭ ਸੰਗ ਦੀ ਆਮਤਨਾ ਰਿਹਾ ਬਹੁਤ ਆਨੰਦ ਹੋ ਕੇ ਮੱਖਣ ਸ਼ਾਹ ਜੀ ਨੂੰ ਕੋਠੀ ਤੇ ਚੜ ਕੇ ਕਿਤੀ ਕਿ ਸੰਤਾਂ ਜੀ ਦੇ ਨਾਲ ਉੱਪਰ ਹੋਸੀ ਦੇ ਰਹੇ ਮਸੰਦਾਂ ਨੂੰ ਕੋਈ ਮੱਖਿਆ ਨਹੀਂ ਕੇਗਦਾ ਕਰਖਲੇ ਸੀ ਕੋਈ ਵੀ ਕਰਾਮਾਤ ਵਾਲਾ ਨਹੀਂ ਸੀ ਅਤੇ ਕੋਈ ਕੇ ਜੀ ਸੁੱਖਣਾ ਪੂਰੀ ਕਰਨ ਵਾਲਾ ਨਹੀਂ ਸੀ ਉਸ ਜਿਹੜੇ ਭਾਈ ਨੂੰ ਬੜੀ ਉੱਚੀ ਆਵਾਜ਼ ਵਿੱਚ ਕਿਹਾ ਗੁਰ ਲੱਭੋ ਰੇ ਗੁਰ ਲੱਭੋ ਰੇ ਇਹ ਆਵਾਜ਼ਾਂ ਕਹੀਆਂ ਕਿ ਸੰਤਾਂ ਸਾਰੀਆਂ ਝੁੱਕ ਕੇ ਇੱਥੇ ਵਾਜੇ ਬੁਕਾਰੇ ਇੱਥੇ ਗੁਰੂ ਸਾਹਿਬ ਦਾ ਵੱਡਾ ਪਰਿਵਾਰ ਬਣਿਆ ਹੋਇਆ ਝੜਕ ਦੇਣ ਵਾਲਾ ਧਰ ਉਹ ਫੇ ਮਾਰਾ ਸਾਡੇ ਚਰਨਾ ਚ ਆ ਗਿਓ ਜੀ ਐਨ ਸੱਜਿਆ ਭਾਈ ਮੁਖੀਸ਼ਾਣ ਵੀ ਨਹੀਂ ਦੱਸਣ ਕਿਸੇ ਤੇ ਇਹ ਨਾ ਜੀ ਗੁਰਸਾਈਂ ਨੂੰ ਪੂਰੇ ਵਿੱਚ ਯਾਤ ਦੇ ਬੀਨਸੀ ਕਰਕੇ ਸੰਕਲਿ ਬਿਠਾਇਆ ਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਸੰਕਲਨ ਟੇਕ ਦਿੱਤੀ ਜੇ ਜੇ ਸੁਖਾਂ ਸੀ ਸਭਨਾਂ ਦੀ ਪੂਰੀ ਹੋ ਗਈ ਸਾਹੀ ਜੋ ਅਧਿਆਇ ਦਰਸ਼ਨ ਕਾਇਤੇ ਮਨੋਂ ਪੂਰਨ ਨਿਰਗੰਤ ਜਾਈ ਨਾਲ ਅਪਕਾਗਰ ਹੋ ਗਏ ਗੁਰਹਰਿ ਸਿੰਘ ਸਾਹਿਬ ਦਾ ਅਰੂਪ ਸਤਿਗ੍ਰੰਥ ਨੂੰ ਸਮਝ ਲਿਆ ਇਹ ਸੰਕਲਨ ਨਿਸ਼ਚਾ ਹੋ ਗਿਆ ਭਾਈ ਮੱਖਣ ਸਾਹਿਬ ਦੇ ਪਰਖਣ ਤੋਂ ਉਸ ਵੇਲੇ ਗੁਰੂ ਕੇਵਲ ਬਹਾਦਰ ਸਾਹਿਬ ਨੇ ਇਹ ਪਰੰਪਰਿਕ ਰੂਪ ਵਿੱਚ ਹਰ ਸਾਲ ਸੰਗੋਦੀ ਦਾਦੇ ਵਿਕਣਕ ਪਹਿਲੇ ਦਿਨ ਗੁਰਦਵਾਰਾ ਦੇ ਦੀਪੂ ਬੈਠ ਕੇ ਕੰਕੰਨ ਦੇ 9 ਸ਼ਬਦਾਂ ਦਾ ਉਚਾਰਨ ਕਰਕੇ ਉਦੇਸ਼ ਬਖਸ਼ਦਾ। ਉਤਾਰਨ ਕਾਲ ਤੇ ਹੋਰ ਕੌਮੀਆਂ ਨਾਲ ਵੀ ਵਿਖੀਆਂ ਹਨ ਕਿ ਮਹਾਰਾਜ ਸਾਹਿਬ ਦੇਖਵਾ ਕੇ ਜਾਣਦੇ ਹੋਏ ਸਰਵਉੱਚ ਜਮਾਤ ਨੂੰ ਉਦੇਸ਼ ਦਿੱਤਾ ਹੈ। ਇਹ ਸੱਚੇ ਬਾਦਸ਼ਾਹ ਦੇ ਆਸਰੇ ਅਸੀਂ ਇਹ ਖੁਦ ਰੇ ਕਿੰਨੀਆਂ ਸੰਗਤਾਂ ਕਿੰਨੀਆਂ ਖਾਦੂ ਮਿਲੇ ਹੋਏ ਸੀ ਜਿਨ੍ਹਾਂ ਦੇ ਪ੍ਰਸਾਦ ਕਰਕੇ ਅਮਰਪੁਰੂਪ ਜੋ ਗਉੜੀਏ ਸ਼ਰੂ ਗੁਰੂ ਸਾਹਿਬ ਦੀ ਕਾਰਨ ਕਰਦੇ ਆ ਸਾਰੇ ਗੁਰੂ ਸਾਹਿਬ ਦੇ 59 ਸ਼ਬਦ ਹਨਗੇ ਸਾਰੀ ਬਾਣੀ ਵਿੱਚ ਕਿ ਪਹਿਲੇ ਸ਼ਬਦ ਹਨ ਜਿੱਥੋਂ ਗੁਰੂ ਸਾਹਿਬ ਨੂੰ ਬਾਣੀ ਗਉੜੀ ਤੇਰਾ ਮਕੀਤੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜੀ ਦੀ ਜਿਹੜੀ ਬਾਣੀ ਸੀ ਇਹਨੂੰ ਜੋ ਕਰਤਾਰਪੁਰ ਵਾਲੀ ਦੀਵਾਨ ਸੀ ਧੀਰਮਲ ਦੇ ਪਾਸ ਸ੍ਰੀ ਗੁਰੂ ਅਰਜਨ ਦੇਵ ਜੀ ਲਿਖਾਈ ਹੋਈ ਇਹ ਨਵੇਂ ਪਾਸ਼ਾ ਦੀ ਬਾਣੀ ਚੜਾਉਣ ਵੇਲੇ ਮਹਾਰਾਜ ਜਨਮੇ ਸਾਹਿਬ ਨੂੰ ਜੀ ਸਿੱਖਨ ਹਰ ਕੋਲ ਨੇ ਗਏ ਸੀ ਉਹੇ ਜੱਗੀ ਸਿੰਘ ਮਹਾਰਾਜ ਨੂੰ ਲੈਣ ਵਾਤੇ ਗੇਗੂ ਜਨ ਸਾਹਿਬ ਨੇ ਵੀਰ ਨਾਲੋਂ ਜਵਾਬ ਦਿੱਤਾ ਕਿ ਗੁਰੂ ਅਰਜਨ ਸਾਹਿਬ ਜੀ ਦੀ ਗੱਦੀ ਉਹ ਹੀ ਦੁੱਖ ਨੂੰ ਪਾਦਸ਼ਾਹ ਹਾਂਗੇ ਆਪ ਕੋ ਨਹੀਂ ਜਾਣ ਕਰ ਲੰਗੇ ਇਹ ਸੁਣ ਕੇ ਮਹਾਰਾਜ ਸਾਹਿਬ ਜੀ ਨੇ ਕੋਦ ਗਰੀਵਨਰਾਜ ਜੀ ਹੋਰ ਬੰਨੋ ਦੀਆਂ ਵੀਰਾਂ ਕੋਈ ਨਹੀਂ ਮੁਗਾਈਆਂ ਆਪਣੇ ਮੁੱਖੋਂ ਦੌਮੇ ਵੀਰਚਾਰਨ ਕੀਤੀ ਜਿਸ ਵੀ ਬਾਤ ਭਾਈ ਮਨੀ ਸਿੰਘ ਨੇ ਲਿਖਿਆ ਹੈ ਉਹ ਕਲੰਗੀ ਦੇ ਜੇਗੋ ਗੁਰ ਕੈਨਸੇ ਜੋ ਉਥੇ ਅਸੀਂ ਕਤੂ ਪੁਜਾਰਨ ਕਰਾਂਗੇ ਇਸ ਪ੍ਰਕਾਰ ਅਖਰੇ ਕਾ ਤੇਰੋਂ ਨੇ ਮੈਂ ਦਾਸ ਗੁਰੂ ਸਮਰੱਥ ਵਿਚਾਰੋ ਉਹ ਸੁਣਿਏ ਕਿ ਗੁਰੂਲਾਸਿ ਵੇਖਿਆ ਨਾ ਪਾਠ ਹੈਗਾ ਜਿਹੜਾ ਸਹੀਆ ਇਹਨਾਂ ਲਿਖਾਇਆ ਹੋਇਆ ਉਥੇ ਦਉਨੀਆ ਸਾਹਿਬ ਉਹ ਤੇ ਨਹੀਂ ਲਿਖਿਆ ਅਖਰੇ ਕਾ ਤੇਰੋਂ ਇਸੇ ਕਰਕੇ ਸੰਕਾ ਨੂੰ ਭੁਲੇਖਾ ਪੈ ਜਾਂਦਾ ਕਿ ਅਖਰ ਦਾ ਇੱਕ ਦਾ ਤੇਰ ਰੱਖਿਆ ਖਾਲਸੇ ਨੂੰ ਖਲਾਸੇ ਲਿਖਿਆ ਨਹੀਂ ਖਾਲਸੇ ਹੀ ਹੈ ਤਰਵਾਰ ਪਰਵਾਲੀ ਦੀ ਗੀਤ ਵੀ ਇਸ ਕਰਕੇ ਅਖਰ ਦਾ ਇੱਕ ਵੀ ਫਰਕ ਨਹੀਂ ਰੱਖਿਆ ਇਹ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਬੀੜੇ ਕਰਨ ਕੀਤੀ ਜੰਮਨੇ ਸਾਲ ਭਾਈ ਮਨਿੰਦਰ ਸਿੰਘ ਸਾਹਿਬ ਜੀ ਨੇ ਲਿਖਾਈ ਤੇ ਸ਼ਾਮ ਦੇ ਵਾਰ ਕਰਕੇ ਪੜਾਇਆ ਕਰਕੇ 9 ਮਹੀਨੇ ਇਹ ਸਾਰਾ ਸੂਬ ਲਿਖਾਇਆ ਤੇ 9 ਮਹੀਨੇ ਦੀ ਆਰਤੀ ਗੁਰੂ ਸਾਹਿਬ ਸਾਡੀ ਸਿੱਖੋਂ ਨੂੰ ਪੜਾਉਣ ਕਿਤੇ ਇਸ ਪ੍ਰਕਾਰ ਮਹਾਰਾਜ ਜੀ ਨੇ ਇਹ ਜਿਹੜੀ ਕਥਾ ਜੀ ਸਮਾਤ ਦੀ ਗੁਰਦੋਂ ਸਾਹਿਬ ਦੀ ਲਿਖਾਈ ਦੀ ਇਸਮਾਲ ਕੀਤੀ ਇਹ ਮਹਾਰਾਜ ਜੀ ਨੇ 1762 ਬਿਕਰਮੀ ਦੇ 23 ਸਾਵਣ ਨਾਲ ਗੁਰਦੰ ਦੇ ਕੋਲ ਪਾਇਆ ਸੀ ਮੈਂ ਕਹਾਦਾ ਐਸੀ ਜੰਸਾਉਲੀ ਲਿਖਾਈ ਦਾ ਖੰਡ ਪਾੜ ਕੀਤਾ ਸੀ ਇਹ ਮਹਾਰਾਜ ਜੀ ਨੇ 1760 ਇਸ ਪ੍ਰਕਾਰ 62 ਦੇ ਅੰਦਰ ਗੁਰੂ ਸਾਹਿਬ ਦੇ ਵਿੱਚ ਫਿਰ ਜੋ ਸਾਹੀ ਲਿਖਾਈ ਦੇ ਅਰਥਾਂ ਨੂੰ ਪੜਾਇਆ ਇਸ ਹਨ ਇਹ ਬਾਣੀ ਦੇ ਦਸੰਹਾਰਸ਼ਨ ਉਸ ਵਕਤ ਨਵੇਂ ਪਾਤਸ਼ਾਹ ਜੀ ਜਾਨੂ ਜੀ ਦੀ ਲਿਖੀ ਹੈ ਜਿਹੜਾ ਐਰ ਕੋਈ ਜੀਤ ਨਹੀਂ ਸੀ ਤੇ ਸੋਹ ਪੁਰਖ ਦੇ ਚਾਰੇ ਸ਼ਾਮ ਨੂੰ ਕਰਤਾਰਪੁਰ ਵਿੱਚ ਨਹੀਂ ਸੀ ਇਹ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਲਿਖਿਆ ਹੈ ਅਤੇ ਜੋ ਨੌ ਸਬਦ ਹਨ ਇਹਦੇ ਪੰਜੇ ਸ਼ਬਦ ਹਨ ਕਰਤਾਰਪੁਰ ਦੀ ਜੀਵ ਵਿੱਚ ਇਹ ਜਿਹੜੇ ਹੈ ਅਤੇ ਸਿਮਰ ਪਾਠਾ ਦੇ ਪਾਠ ਨੇ ਨਿਬੰਧ ਹੋ ਗਿਆ ਸੀ ਕਿਉਂਕਿ ਮਹਾਰਾਜ ਦਾ ਪੁੱਤਰ ਬਾਬਾ ਗੁਰਦਕਾ ਜਿਹੜਾ ਉਹਦਾ ਗੁੱਟਕਾ ਦੇਖਿਆ ਕਰਤਾਰਪੁਰ ਸਾਹਿਬ ਉਹਦੇ ਤੇ ਨਵੇਂ ਸ਼ਬਦ ਲਿਖੇ ਹਨ ਉਹ ਬਾਰੇ ਦੂਜੇ ਵੀ ਲਿਖ ਪਿਆ ਗੁਤਕਾ ਜਿਹੜਾ ਹੈ ਇਸ ਪ੍ਰਕਾਰ ਪਰ ਗਲਤ ਸਿੱਖਾ ਨਹੀਂ ਇਹ ਸ਼ੇਰਪਾਦਸ਼ਾਹ ਤੋਂ ਹੋ ਗਏ ਸੀ ਇਹ ਚਾਰੇ ਸ਼ੌਂਕ ਜਿਹੜੇ ਹੈ ਸੋਹ ਪੁਰਖ ਨੇ ਨਾਲੇ ਤੂ ਕਰਦਾ ਸਤਿਆਰ ਤੇ ਸਰਵਰਣਾ ਤੇ ਭਈ ਪਰਾਜਕ ਸਰ ਜਸੰਪਾਦਸ਼ਾਹ ਨੂੰ ਵੀ ਇਹ ਵਿੱਚ ਲਿਖਾਉਣਾ ਕੀਤਾ ਹੈ ਤੇ ਇਹ ਨਵੇਂ ਪਾਦਸ਼ਾਹ ਦੀ ਬਾਣੀ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਕੀਓ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵੀ ਇਹ ਵਿੱਚ ਨਵੇਂ ਸੰਗਤ ਦਾ ਸਰੂਪ ਲਿਖ ਕੇ ਪੂਰੇ ਗੁਰਦਵਾਰਾ ਦੇ ਮਾਲਕ ਬਣਾ ਕੇ ਸ੍ਰੀ ਉਰਜਾ ਆ ਕੇ ਗੁਰਦਾ ਜਗਦੀ ਮਾਨ ਹਨ ਬਖਸ਼ੀਏ ਸੋ ਨਵੇਂ ਪਾਰਖਾ ਜਗਦੀ ਮਾਨ ਜੀ ਉਪਰੇਸ਼ ਬਖਸ਼ੀ ਦੇ ਬਾਦੂ ਕੋ ਕਾਲੇ ਕਿਸੰਧ ਕਾਂ ਦੇ ਪਾਈ ਇੱਕੋ ਰਾਤ ਨੂੰ ਪਰਵੇਸ਼ ਹੋ ਓਮਕਾਰ ਸਾਰੇ ਨਾ ਪ੍ਰਕਾਸ਼ ਤੋਂ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਇਤ ਹੋ ਰਿਹਾ ਹੈ ਅਰਾਜ ਗਾਜ ਮਹਲਾ ਨਵਾ ਗਉੜੀ ਰਾਗ ਵਿੱਚ ਨਵੇਂ ਪਾਠਾ ਜੀ ਚਾਰਨ ਕਰਦੇ ਹਾਂ ਸਾਧੂ ਮਨ ਕਾ ਮਾਨ ਕੇ ਆਗੋ ਸਤਿਗੁਰੂ ਜੀ ਨੂੰ ਆਦਿ ਸਤਿਗੁਰੂ ਮੰਨਿ ਸਾਧੂ ਹੈ ਸੇਕੀ ਪਰਖੋ ਕੇ ਸੰਤ ਜੀ ਨੂੰ ਕੇ ਸਾਧੂ ਕਰਨ ਵਾਲੇ ਪਰਖੋ ਮਨ ਕਾ ਮਾਨ ਕੇ ਆਗੋ ਤਹੀ ਬਿਆਨ ਸਾਧਨਾ ਨੂੰ ਸਾਜਿਆ ਹੈ ਧੂੜੀਆਂ ਤਾਉਨੇ ਹੋ ਜਲ ਧਾਰਾ ਕਰਦੇ ਹੋ ਭੁੱਖੇ ਰਹਿੰਦੇ ਹੋ ਉਬਾਰ ਕੇ ਰੱਖਦੇ ਹੋ ਇਹਨਾਂ ਸਾਰਿਆਂ ਸਾਧਨਾ ਚ ਸੇ ਸਾਧੂ ਜਿਹੜਾ ਮਨ ਦੇ ਅੰਦਰ ਮਾਣ ਹੈ ਕਿ ਅਸੀਂ ਇੰਨੇ ਸਾਧਨ ਕੀਤੇ ਆ, ਇੰਨੀ ਕਮਾਈ ਕੀਤੀ ਹੈ, ਇੰਨੀ ਵਿਦਿਆ ਪੜ੍ਹੀ ਹੈ, ਇੰਨੇ ਕੀ ਹੋਈ ਯਾਤਰਾ ਕੀਤੀ ਹੈ, ਇੰਨੇ ਅਸੀਂ ਜੋਗ ਸਾਧਨਾ ਕੀਤੀ ਹੈ, ਇਹ ਸਭ ਮਨ ਦੇ ਅੰਦਰ ਜਿਹੜਾ ਮਾਣ ਹੈ, ਸਭ ਤੋਂ ਪਹਿਲਾਂ ਇਹਦਾ ਤਿਆਗ ਕਰੋ। ਸਾਧਨ ਕਰੋ ਉਹ ਜੋ ਸੰਗਤ ਗੁਰਜਨ ਕੀ। ਅਜੇ ਵੀ ਕਾਂ ਬੈਰਪੁਰਖਾਂ ਦੀ ਸੰਗਤ ਹੈ। ਕਾਮੀਆਂ ਆਦਮੀਆਂ ਦੀ, ਕ੍ਰੋਧ ਵਾਲਿਆਂ ਦੀ ਸੰਗਤ, ਉਹ ਤੇ ਆਦਮੀ ਜਿਹੜੇ ਆ ਗਰਮਾ-ਮਰਮਾ ਜੋ ਦੀਦ ਕੇ ਦਿਖਲੀ ਕਦ ਕੰਬਲੀ ਐਸੇ ਜੇ ਦਰਗਨਪੁਰ ਖਾਣਾ ਦੀ ਸੰਗਤ ਸਾਤੇ ਅਹਲਿਸ ਭਾਗੋਂ ਰਾਤ ਨੂੰ ਕੌਮ ਵਾਲੇ ਆਦਮੀ ਵੀ ਕੁਸੰਗਤ ਨਾ ਕਰੋ ਕਦੇ ਕਰੋਧੀ ਦੇ ਨਾਇ ਨ ਦੇਖੋ ਖੋਤੇ ਆਦਮੀ ਦੇ ਜੀਨ ਨੂੰ ਮਾਰਨ ਸਕੇ ਕਾਲਸਣ ਕਿਹਾ ਹੈ ਕਿ ਜੀਨੋਂ ਦੀ ਸੰਗਣਿਆ ਦਰਮਦ ਬੰਨੇ ਮਿੱਤਰ ਸਾਜਣੋ ਸਈ ਹਉ ਤੋ ਮੇਲੀ ਜਗ ਸੁਆਜ ਨਾਨਕ ਬਿਗਨੇ ਕੇਈ ਜਿਨਾ ਕਰਕੇ ਖੋਤੀ ਮੱਦ ਸ਼ਰਾਬ ਪੀਣੀ ਮਾਸ ਖਾਣਾ ਚੋਰੀ ਕਰਨੀ ਪਰ ਘਰ ਕੱਟਣਾ ਇਹ ਖੋਤੇ ਪਰਸੀਏ ਦੇ ਦੁਰਜਨ ਹੋਣਗੇ ਉਹਨਾਂ ਦੀ ਸੰਗਤ ਵੱਲੋਂ ਸਾਤੇ ਅਹ ਨਿਸ ਭਾਗ ਉਹਨਾਂ ਤੋਂ ਵੈਸ ਨਹੀਂ ਭੱਜੇ ਰਹੋ ਜਿਵੇਂ ਕੋਈ ਆਦਮੀ ਅੱਗ ਜੀ ਬਜਕੇ ਜਾਂ ਇਹਨਾਂ ਤੋਂ ਬਜਕੇ ਨਿਕਲ ਜਾਵੇ ਇਸ ਪ੍ਰਕਾਰ ਕੋਈ ਦਰਿਆ ਜੁਗਦਾ ਹੋਇ ਨਿਕਲ ਜਾਵੇ ਜਾਂ ਜਿਵੇਂ ਕੋਈ ਸ਼ੇਰ ਦੇ ਮੂੰਹ ਵਿੱਚੋਂ ਨਿਕਲ ਜਾਵੇ ਇਸ ਪ੍ਰਕਾਰ ਇਹਨਾਂ ਤੋਂ ਭੈਅ ਕਰਕੇ ਭੱਜਦੇ ਰਹਿਣ ਤੂੰ ਕਦੇ ਵੀ ਇਹਨਾਂ ਦੀ ਸੰਗਤ ਨਾ ਕਰੋ ਇਹਨਾਂ ਦੀ ਸੰਗਤ ਕਰਕੇ ਦੋਸ਼ ਲੱਗ ਜਾਣਗੇ ਚਿੰਦੜ ਜਾਣਗੇ ਪਰਹਾਉ ਸੁਖ ਦੁਖ ਦੋਨੋਂ ਸੰਭ ਕਰ ਜਾਣ ਰਹਾਉ ਮਹਾਰਾਜ ਦੇ ਗੁਰੂ ਸਾਹਿਬ ਜੀ ਕਹਿੰਦੇ ਸੋਹੇ ਰਹਿ ਜੇ ਆਤਮਾ ਸ਼ਰੀਰ ਤੋਂ ਸੁਖ ਆ ਕੇ ਪ੍ਰਾਪਤ ਹੋ ਜਾਵੇ ਜਿਉਂ ਕੋਈ ਪੂਰਵਲੇ ਪਿੱਛੇ ਕਰਮਾਂ ਸਦ ਸੁਖ ਆ ਕੇ ਪ੍ਰਾਪਤ ਹੋ ਜੇ ਬਹਜ ਕੋਈ ਵਿਰਤੀ ਕਰਕੇ ਜਨਮ ਨਾ ਕਰੋ ਸੁਖ ਨੂੰ ਦੇ ਕੇ ਵਾਹਿਗੁਰੂ ਨੂੰ ਪਾਉਂਦੇ ਰਹੋ ਦੁੱਖੀ ਦੀ ਪਰਮੇਸ਼ਰ ਨੂੰ ਕੇ ਕੇ ਕਰੋ ਦੁੱਖੀ ਦੀ ਵਾਹਿਗੁਰੂ ਨੂੰ ਕੇ ਕੇ ਰੱਖੋ ਕਿਉਂ ਕੋਈ ਜਾਣੂ ਕਿ ਕੋਨ ਦਾ ਸਾਰਸੰਮੁਖ ਸੁੱਖ ਮਿਲ ਰਿਹਾ ਹੈ ਕਿ ਕੋ ਪਾਪਾਂ ਦਾ ਸਾਰਸੰਮੁਖ ਦੁੱਖ ਮਿਲ ਰਿਹਾ ਹੈ ਕਿਉਂ ਜਾਣ ਕੇ ਸਮਾਨ ਹੋ ਜਦੋਂ ਸੁਖ ਆਪਰਾਵਤੋਂ ਉਹ ਕਹਿੰਦਾ ਕਿ ਮਾਰੇ ਨੂੰ ਪੁੰਨਾ ਕੀ ਕਹਿੰਦਾ ਸਾਨੂੰ ਫਾਜ਼ੂਲ ਕਾ ਹੈ ਜੋ ਦੁੱਖ ਹੈ ਉਹਨੇ ਸਾਡੇ పాਪ ਘਟਦੇ ਜਾ ਰਹੇ ਆ ਉਹਨਾਂ ਦਾ ਫਲ ਝੋਕ ਕਰਕੇ ਕੀ ਸਮਾਨ ਬਿੱਤੀ ਕਰਕੇ ਜਾਣਨਾ ਪਰੋ ਔਰ ਮਾਨ અપਮਨ ਹੋਰ ਕੋ ਮਾਨ ਸਤਕਾਰ ਅਜ਼ਰ ਕਰੀ ਜਾਵੇ ਪਾਲਕੀਆਂ ਤੇ ਚੜਾ ਕੇ ਮੋਹਰੇ ਜੁ ਖਾ ਕੇ ਤੁਮ ਖੈਰ ਕਰਾਵੇ ਕਿ અપਮਾਨ ਕੋਈ ਨਿਰਾਦਰੀ ਕਰੇ ਖੰਡੀ ਦਸੇ ਤੁਹਾਨੂੰ ਪੇਖੀ ਦਸੇ ਨਿਰਾਦਰੀ ਦੀ ਵੀ ਪਰਵਾਹ ਨਾ ਕਰੋ ਮਾਨ ਦੀ ਇੱਛਾ ਨੂੰ ਉਹ ਹਾਲਾਤਾਂ 'ਚ ਕੋਈ ਬਿੱਤੀ ਰੱਖੋ ਕੋਈ ਮਾਨ ਆਦਰ ਕਰੀ ਜਾਵੇ ਕੋਈ ਨਿਰਾਦਰੀ ਕਰੀ ਜਾਵੇ ਅਪਮਾਨ ਕਰਕੇ ਸਮਝੋ ਦੁੱਖ ਤੋਂ ਸੁਖ ਨੂੰ ਤੇ ਮਾਨ ਦੇ ਅਪਮਾਨ ਨੂੰ ਮਿਰਾਬਰੀ ਨੂੰ ਹਰਖ ਸੂਗ ਤੇ ਰਹੇ ਆਪੀਤਾ ਜੇ ਪਦਾਰਥ ਆ ਜਾਣ ਖੁਸ਼ ਹੋ ਜਾਣਾ ਜਿਹੜਾ ਚਿੱਤ ਇਹ ਤੋਂ ਜਦੋਂ ਪਦਾਰਥ ਕੇ ਲੈ ਜਾਣਾ ਸੋਗ ਹੋ ਜਾਣਾ ਇਹਨਾਂ ਦੋਹਾਂ ਤੋਂ ਭਾਈ ਅਤੀਤ ਅਸੰਗ ਰਹੋ ਇਹਨਾਂ ਦੇ ਵਿੱਚ ਨਾ ਫਸੇ ਕਦੇ ਇਹਨਾਂ ਜਗਤ ਆਤਮਕ ਛੰਨ ਉਸ ਜਗਤ ਅੰਦਰ ਤੱਕ ਜੋ ਵਾਸਤਵ ਰੂਪ ਹੈ ਨਾ ਪਰਮੇਸ਼ਰ ਦਾ ਅਸਲੀ ਗਿਆਨ ਸਰੂਪ ਉਹਨਾਂ ਨੂੰ ਅਸੀਂ ਪਛਾਣਿਆ ਹੈ ਉਸ ਤੇ ਨਿੰਦਾ ਦੂ ਤੇ ਅਗੈ ਇਹ ਦੰਦਵਾਰ ਸਾਰਾ ਚੱਲਣਾ ਉਸ ਨੂੰ ਸੁਣ ਕੇ ਫੁੱਲ ਜਾਂਦਾ ਮਨ ਨਿੰਦਿਆ ਸੁਣ ਕੇ ਸੁੰਗੜ ਜਾਂਦਾ ਚਿੱਤ ਉਸ ਤੇ ਨਿੰਦਿਆ ਨੂੰ ਦੋਹਾਂ ਦਾ ਪਿਆਰ ਕਰੇ ਨਾ ਕਿ ਨਿੰਦਿਆ ਕਰੇ ਨਾ ਉਹਦੀ ਉਸਤਤ ਕਰੇ ਹੋ ਜਾਏ ਪਾਦ ਨਿਰਵਾਨ ਜੋ ਬੰਦਨਾ ਤੋਂ ਰਹਿਤ ਪਦਵੀ ਹੈ ਉਹਦੀ ਖੋਜ ਕਰ ਜਨ ਨਾਨਕ ਇਹੋ ਖੇਲ ਕਠਨ ਹੈ ਸਤਿਗੁਰੂ ਜੀ ਕਹਿੰਦੇ ਇਹੋ ਹੀ ਖੇਲ ਵਾਲਾ ਕਠਨ ਹੈ ਭਾਈ ਮਾਨ ਛੱਡਣਾ ਵਕਾਰਾਂ ਦਾ ਛੱਡਣਾ ਕੋਟਿਆਂ ਦੀ ਸੰਗਤ ਛੱਡਣੀ ਤਉਹੂ ਵੀ ਕੋਈ ਆਇਆਣਾ ਮਾਨ ਮਾਨ ਵਿੱਚ ਕੋਈ ਆਇਆਣਾ ਹੰਸਕੋ ਤੇ ਤੀਤ ਰਹਿਣਾ ਉਸ ਮੀਨ ਦਾ ਛੱਡਣੀ ਇਹ ਬੜਾ ਕਠਨ ਖੇਲ ਹੈ ਬਹੁਤ ਔਖਾ ਇਹੋ ਹੀ ਖੇਲ ਹੈ ਪ੍ਰੇਮ ਜੋਤ ਪ੍ਰੇਮ ਖੇਲ ਨੂੰ ਕਾ ਜਾਓ ਫਿਰ ਗਈ ਗਲੀ ਗਲੀ ਮੇਰੀ ਆਏ ਇਹ ਕਸ਼ਮੀਰੀ ਖੇਲ ਗੁਰੂ ਸਾਹਿਬ ਜੀ ਕਹਿੰਨੇ ਨੇ ਜਿਹੜਾ ਇਸ ਖੇਲ ਚ ਖੇਲਣਾ ਹੈ ਇਹਨੂੰ ਗੌਰਮਖ ਜਾਣਨਾ ਕਿਸੇ ਕਿਸੇ ਗੁਰੂਖਰੀ ਇਸ ਖੇਲ ਨੂੰ ਜਾਣਿਆ ਗੁਰਾਂ ਦੁਆਰਾ ਉਹ ਗੁਰੂਖਾਤਾ ਤਾਂ ਮੇਕ ਕੇ ਵਾਹਿਗੁਰੂ ਚ ਲੀਨ ਕੇ ਪਾਉਂਦੇ ਹਨ ਗੌੜੀ ਮਹੱਲਾ ਨਾਵਾਂ ਸਾਧੂ ਰਚਨਾ RAM ਬਣਾਈ ਸਤਿਗੁਰੂ ਸਾਹਿਬ ਜੀ ਦਾ ਸੰਪਾਨ ਸੁਖਾ ਹੈ ਮਹਾਰਾਜ ਰਚਨਾ ਕਹੀ ਜੀ ਹੈ ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਸਾਧੂ ਕੋਈ ਕਹਿੰਦਾ ਪ੍ਰਮਾਣੀਆਂ ਤੋਂ ਬਣੀ ਹੈ ਕੋਈ ਕਹਿੰਦਾ ਸ਼ੰਭੂ ਮੰਤੇ ਸਰੂਪਾਂ ਨੇ ਬਣਾਈ ਹੈ ਕੋਈ ਕਹਿੰਦਾ ਹੈ ਇਹ ਜਿਹੜੀ ਹੈ ਗਊ ਤੇ ਬੈਲ ਬਣ ਕੇ ਬਣ ਵਿਚਾਰ ਸਾਹਿਬ ਅਦੇ ਵਿੱਚ ਜਿਵੇਂ ਮੁਖੰਦਨ ਕਿਹਾ ਲਿਖਿਆ ਲਕਿਨ ਬਣੀ ਹੈ ਅਤੇ ਕੋਈ ਕੋਈ ਕਹਿੰਦਾ ਹੈ ਕੋਈ ਕਹਿੰਦਾ ਹੈ ਕਾਲ ਤੋਂ ਕਾਲੀ ਨੇ ਬਣਾਈ ਹੈ ਕੋਈ ਕਹਿੰਦਾ ਕਰਮਾਂ ਨੇ ਬਣਾਈ ਹੈ ਕੋਈ ਕੋਈ ਕਹਿੰਦਾ ਹੈ ਕੋਈ ਕਿਸੇ ਪ੍ਰਕਾਰ ਕਹਿ ਰਿਹਾ ਹੈ ਕਈ ਦਾਵਾਦੂ ਜਿਉਂ ਮਹਾਵਾਤੂ ਕਹਿੰਦੇ ਹਨ ਸਾਧੂ ਰਜਨਾ ਰਾਮ ਬਣਾਉਂਦੇ ਇਹ ਸੰਤੋ ਜੀ ਨੇ ਰਜਨਾ ਆਪੋਂ ਨਹੀਂ ਬਣੀ ਇਹ ਰਾਮ ਪਰਮੇਸ਼ਰ ਨੇ ਬਣਾਉਣਾ ਕੀਤੀ ਹੈ ਚਾਰਵਾਚੇ ਕਹਿੰਦੇ ਐਨ ਐਨ ਕੇ ਹੋਤੇ ਆਕਾਸ਼ ਦਾ ਆਸਤੀ ਹੋਏ ਕੈਸੇ ਮਨੁੱਖ ਮਨੁੱਖ ਤੇ ਆਉਣੇ ਕਰਕੇ ਕੋਈ ਇਹ ਸੰਭਵੇ ਨੂੰ ਸਾਡੀ ਗੁਰਮਤ ਦੀ ਰਾਏ ਹੈ ਕਿ ਰਾਮ ਪਰਮੇਸ਼ਰ ਨੇ ਇਹ ਜਿਹੜੀ 84 ਲੱਖ ਜੀਉਂ ਦੀ ਰਚਨਾ ਹੈ ਚਾਰ ਖਾਣੀਆਂ ਦੀ ਰਚਨਾ ਹੈ ਸੋ ਉਸ ਪਰਮੇਸ਼ਰ ਨੂੰ ਦੇ ਕੇ ਅਧੀਵਾਦੀ ਕਿੰਨੇ ਹਨ ਸੋ ਉਸ ਪਰਮੇਸ਼ਰ ਹੀ ਰਜਨਾ ਬਣਾਉਣਾ ਕੀਤੀ ਹੈ ਇੱਕ ਬਿਨਸਾ ਇੱਕ ਆਸਰ ਮਨ ਇੱਕ ਤਾਂ ਸ਼ਰੀਰ ਛੱਡ ਕੇ ਮਾਸ ਹੁੰਦੇ ਜਾ ਰਹੇ ਹੰਮ ਦੁਨੀਆ 'ਚ ਇੱਕ ਆਸਰ ਮਨ ਉਹ ਸਾਰੀ ਜਾਇਦਾਦ ਦੇ ਮਾਲਕ ਬਣ ਕੇ ਆਪ ਨੂੰ ਇਸਤਮੰਮੀ ਬੈਠੇ ਕਿ ਅਸੀਂ ਮਰਨਾ ਨਹੀਂ ਕਿ ਉਹ ਮਰ ਗਏ ਹਨ ਅਜਿਹੇ ਜਿ ਲਖਿਓ ਨਾ ਜਾ ਕੋਈ ਮਹਾਰਾਜੀ ਮਾਇਆ ਇਸੇ ਇਛਰਜ ਹੈ ਮੈਂ ਕਹਿੰਦਾ ਜਾਂਦਾ ਕਿ ਨਾ ਨੂੰ ਮਰਿਆਂ ਨੂੰ ਸੂਕ ਆਉਂਦੇ ਆ ਦੂਏ ਮੇਰ ਕਰ ਦਿੰਦੇ ਆ ਇਹ ਚਰਜ ਹੈ ਵਰਾਗ ਨਹੀਂ ਚਰਜ ਵਿੱਚ ਮਹਾਰਾਜੀ ਕੁਦਰਤ ਕੋ ਘਟਨਾ ਕਰਨੀ ਪਤੀ ਸੀ ਇਹ ਜੀ ਇਹ ਲਖਿਆ ਨਹੀਂ ਜਾ ਸਕਦਾ ਰਹਾਉ ਕਾਮ ਕ੍ਰੋਧ ਮੋਹ ਵਸ ਪ੍ਰਾਨੀ ਇਹ ਜੀਵੇ ਨ ਕਾਮ ਦੇ ਵਸ ਬੈ ਕੇ ਕਈਆਂ ਪ੍ਰਾਨੀਆਂ ਨੇ ਕਈਆਂ ਨੂੰ ਕ੍ਰੋਧ ਨੇ ਆਪਣਾ ਆਸਰਾ ਬਣਾ ਕਰਕੇ ਕਈਆਂ ਨੂੰ ਮੋਹ ਦੇ ਵਸ ਹੋ ਕੇ ਪ੍ਰਾਨੀਆਂ ਨੇ ਹਰ ਮੂਰਤ ਬਿਸਰਾਈ ਇਹ ਵੀ ਇਹ ਮੂਰਤ ਸਰੂਪ ਹੈ ਸਤਿ ਕੇ ਗੰਗੰ ਸਰੂਪ ਉਹ ਅਸੂ ਬਸਾਰ ਛੱਡਿਆ ਹੈ ਝੂਠਾ ਤਨ ਸਾਚਾ ਕਰ ਮੰਨਿਓ ਜੀਵ ਹੈ ਤਾਂ ਭਾਈ ਝੂਠਾ ਨਾਸਵੰਤੀ ਅਜੇ ਨਹੀਂ ਸੱਚਾ ਕਰਕੇ ਮੰਨਿਆ ਹੈ ਜਿਉ ਸੁਪਨਾ ਰਹਿ ਨਾ ਆਈ ਜਿਵੇਂ ਸੁਪਨਾ ਰਾਤ ਨੂੰ ਆਉਂਦਾ ਹੈ ਰਾਤ ਦੇ ਸੁਪਨੇ ਵੀ ਕੋਈ ਕੰਗਾਲ ਰਾਜਾ ਬਣ ਕੇ ਵਹਿ ਜੇ ਜਦੋਂ ਜਾਗਦਾ ਉਦੋਂ ਉਸੇ ਤਰ੍ਹਾਂ ਦਾ ਗਰੀਬ ਆਪ ਨੂੰ ਦੇਖਦਾ ਕਿਉਂ ਰਾਤ ਦੇ ਸੁਪਨੇ ਵੀ ਨਹੀਂ ਰਾਤ ਕੌਣ ਹੈ ਅਵਸਥਾ ਰੂਪੀ ਰਾਤ ਹੈ ਸੰਸਾਰੂ ਕੀ ਸੁਖਨਾ ਵਿਦਿਆਰਥੀ ਨੀਂਦ ਹੈ ਜੋ ਦੀਸੈ ਸੋ ਸਗਲ ਬਿਨਾਸ ਹੈ ਜੋ ਕੋਈ ਦੁਸਰਿਆਂ ਅਨਸਾਰਾ ਇਹ ਭਾਈ ਜੀ ਵੀ ਜਾਗਿਆ ਹੋਇਆ ਤਾਂ ਸੁਪਨ ਦੇ ਪਦਾਰਥ ਨਹੀਂ ਰਹਿੰਦੇ ਕਿਉਂ ਸਾਰਾ ਮੌਜੂਦੀ ਜਦੋਂ ਜਾਗ ਆਵੇ ਕਿ ਸਭ ਕੁਝ ਨਾਸ਼ ਹੋ ਜਾਏਗਾ ਕਿਉਂ ਬਾਦਰ ਕੀ ਛਾਈ ਕਿ ਬੱਦਲਾਂ ਦੀ ਸ ਹਰ ਵਕਤ ਨਹੀਂ ਰਹਿੰਦੀ ਛੱਤ ਹੀ ਦੂਰ ਹੋ ਜਾਂਦੀ ਹੈ ਕਿਉਂ ਬੱਦਲਾਂ ਦੀ ਸ਼ਾਮ ਵਾਂਗੂ ਇਸੋ ਘੱਟ ਪਦਾਰਥਾਂ ਦੇ ਨਾਸਵੰਤ ਹਨ ਜੋ ਜਿਨ ਕੇ ਤੇ ਪਰਲਵ ਨੂ ਕਿ ਪਉਣ ਲਗਦੀ ਐ ਉਦੋਂ ਇਸ ਸੁਖ ਜਿਹੜੇ ਐ ਪਰਲਵ ਦੇ ਨਾਂ ਸੁਣ ਤੋਂ ਬੱਗਾਂ ਦੀ ਸ਼ਾਂ ਵਾਂਗੂ ਨਾਸ਼ ਹੋ ਜਾਂਦੇ ਹਨ ਜਨ ਨਾਨਕ ਜਗ ਜਾਣਿਉ ਮਿੱਠਿਆ ਸਤਗੁਰੂ ਜੀ ਕਹਿੰਦੇ ਜਗਤ ਨੂੰ ਇਉਂ ਮਿੱਠਿਆ ਜਾਣਨ ਹੋਇਆ ਪ੍ਰਤੀਤ ਹੁੰਦਾ ਹੈ ਰਹਿਉ ਰਾਮ ਸਰਨਾਮਾਈ ਰਾਮ ਪਰਮੇਸ਼ਰ ਦੀ ਸ਼ਰਨ ਰਹਿਉ ਇਸ ਪ੍ਰਕਾਰ ਮਹਾਰਾਜੀ ਰਚਨਾ ਬਣਾਈ ਐ ਜਾਣ ਕੇ ਗੌੜੀ ਮਹੱਲਾ ਨਾਵਾਂ ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੇ ਜਿਹੜਾ ਪ੍ਰਾਨੋਤਾਰੀ ਜੀਵ ਹੈ ਇਹ ਹੋਰ ਬੜੇ ਖੂਪੜਦਾ ਰਹਿੰਦਾ ਹੈ ਬੜੇ ਔਗਣ ਕਰਦਾ ਰਹਿੰਦਾ ਹੈ ਕੋ ਹਰੀ ਦਾ ਜਾਸੇ ਜੇ ਮਨ ਚਾਉਂਦਾ ਹੀ ਨਹੀਂ ਕਦੇ ਮਾਰਾ ਦਾ ਜਸ ਕੀਰਤਨ ਲਉਂਗਾ ਹੀ ਨਹੀਂ ਮਨ ਚੁਲਿਆ ਕਿ ਮਨ ਕਰ ਕਹੂੰ ਨਾ ਹਰ ਗੁਣ ਦਾ ਆਇਓ ਐਨਸ ਮਦਨ ਰਹਿ ਮਾਇਆ ਮੈਂ ਰਾਜ ਨੇ ਮਸ ਹੋਇਆ ਰਹਿੰਦਾ ਮਾਇਆ ਵਿੱਚ ਲੋ ਕੈਸੀ ਗੂੰਗਾਵੇ ਕਹੂੰ ਤੇ ਹਰਿ ਕਿਸੁਰ ਕਾਰੇ ਗੀਆ ਨੂੰ ਗਾਵੇ ਰਹਾਉ ਨੀ ਤਲੀਤ ਮਾਇਆ ਮਮਤਾ ਸੂ ਸੂਤਰਾ ਬੇਮੋਚ ਕੋਈ ਮਿਤਰਾ ਬੇਮੋਚ ਕੋਈ ਮਾਇਆ ਸ਼ਰੂਪ ਦੀ ਮਮਤਾ ਵਿੱਚ ਜੀ ਵਿਦ ਆਪ ਬੰਧਾ ਆਪ ਹੀ ਆਪਣੇ ਆਪ ਨੂੰ ਆਪ ਹੀ ਬੰਨ੍ਹਣ ਕਾ ਕੇ ਬਣਾ ਲੂੰਗਾ ਜਿਉਂ ਕੁੱਖਾਂਾਂ ਕੀ ਕਪੂਰ ਤਵਾ ਬਣਾਇਆ ਮੇਰੀ ਜ਼ਿੰਦਗੀਏ ਕਿਉ ਮੰਨ ਮੁਖ ਸਭ ਵਸ਼ ਕਰ ਲੈ ਰਾਮ ਮੇਰੇ ਕ੍ਰਿਸ਼ਨਾ ਜਿਉ ਝੂਠੋ ਇਹ ਜਗ ਜਿਨ੍ਹੇ ਕ੍ਰਿਸ਼ਨਾਂ ਦਾ ਪਾਣੀ ਹੁੰਦਾ ਹੈ ਕੂਲ ਜੀ ਜੀ ਕੇ ਜੀ ਦੇ ਨਾਲ ਰੇਤੇ ਇਕ ਚਮਕਾਰਾ ਪੈਂਦਾ ਪਾਣੀ ਦੀਆਂ ਲਹਿਰਾਂ ਨਦੀਆਂ ਦੇ ਪ੍ਰਤੀਕ ਹੁੰਦੀਆਂ ਜਦੋਂ ਉੱਥੇ ਜਾਂਦੇ ਆ ਮੇਰਗੋ ਤਾਂ ਉਥੋਂ ਓਨੀਕ ਨੀਲ ਹੋਰ ਅੱਗੇ ਜਿਹਦਾ ਐਵੇਂ ਭਟਕਦੇ ਫਿਰਦੇ ਰਹਿੰਦੇ ਆ ਉਹ ਪਾਣੀ ਨਹੀਂ ਹੁੰਦਾ ਰੇਤਾਂ ਦੇ ਸੂਰਜ ਦੇ ਕਿਰਨਾਂ ਦਾ ਚਮਕਾਰਾ ਹੁੰਦਾ ਐਵੇਂ ਰੇਤਾ ਮਾਇਆ ਹੈ ਸੂਰਜ ਬ੍ਰਹਮ ਉਹਦੀ ਸੱਤ ਰੁਪਈ ਕਿਰਨਾਂ ਦੇ ਨਾਲ ਇਹ ਸੱਤ ਪ੍ਰਤੀਕ ਹੋ ਰਹੀ ਹੈ ਇਸ ਤੋਂ ਕਰ ਮੇਕਤੀਆਂ ਦੇ ਪਾਣੀ ਵੀ ਨਹੀਂ ਆਈ ਇਹ ਤੁਖਾਂਜਤ ਲੇਖਤਾਸ ਉਠਤਾ ਹੈ ਜਿਵੇਂ ਹਰਿਵੰਗੋਂ ਨੂੰ ਸੱਚਾ ਮੰਨ ਕੇ ਦੌੜਦਾ ਹੈ ਕਿ ਮੈਂ ਪਕੜ ਲਵਾਂ ਮੇਰੀ ਤੇ ਪ੍ਰਤੀ ਹੋ ਜੇਗੀ ਭੁਗਤ ਮੁਗਤ ਕਾ ਕਾਰਨ ਸੁਆਮੀ ਜੋ ਸਾਰਿਆਂ ਨੂੰ ਭੁਗਤ ਭੋਜਨ ਦੇਣ ਵਾਲਾ ਹੈ ਤੁਸ ਜੀ ਕਰਨਿਆ ਤੇ ਅਨੁਦੇਣ ਵਾਲਾ ਤੇ ਮੁਕਤੀ ਦੇਣ ਵਾਲਾ ਸਰਬਕਾ ਸੁਆਮੀ ਊਂਡ ਕਾਹੇ ਬਿਸਰਾ ਜੇ ਐਸਾ ਦਸਮਝਾਓ ਉਸ ਪਰਮੇਸ਼ਰ ਨੂੰ ਭਲਾਈ ਜਾਂਦਾ ਹੈ ਜਨ ਨਾਮਿਕ ਕੂਤਨ ਮੈਂ ਕਉ ਸਤਿਗੁਰੂ ਮਿਲਦੇ ਨਹੀਂ ਜਿੰਦੇ ਬਾਲੇ ਨਿਹਨ ਭਾਈ ਕਰੋੜਾਂ ਵਿੱਚੋਂ ਕੋਈ ਕੋਈ ਹੈ ਭਜਨ ਰਾਮ ਕੂਪਾਵ ਜਿਹੜਾ ਪਰਮੇਸ਼ਰ ਰਾਮ ਦੇ ਭਜਨ ਕੀਰਤਨ ਨੂੰ ਭਜਨ ਨੂੰ ਪਾਉਂਦਾ ਹੈ ਗੌੜੀ ਮਹੱਲਾ ਨਾਵਾਂ ਲਾਧੂ ਇਹੋ ਮਨ ਗਹਿਉ ਨਾਂਜਾ ਇਹ ਸੰਗੀਏ ਨਾ ਮਨ ਇਹ ਕਿਸੇ ਕਾਸੋਂ ਪਕੜਿਆ ਨਹੀਂ ਜਾਂਦਾ ਬੜੇ ਲੋਕ ਯਤਨ ਕਰਦੇ ਖੰੰ ਚੰਕਲ ਕ੍ਰਿਸ਼ਨ ਸੰਗ ਵਸ ਹੈ ਇਹ ਮਾਰੇ ਮਨ ਚੰਕਲ ਕਿਉਂ ਹੁੰਦਾ ਮਹਾਰਾਜ ਕਹਿੰਦੇ ਚੰਕਲ ਕਰਨ ਵਾਲੀ ਕ੍ਰਿਸ਼ਨ ਇਹ ਮਾਰੇ ਸਾਚ ਸੰਧੀ ਨਾਲ ਵਸ ਰਹੀ ਹੈ ਜਾਂ ਤੇ ਫਿਰ ਨਾ ਰਹਾ ਇਹ ਕਹਿੰਦੇ ਮਨ ਕ੍ਰਿਸ਼ਨ ਨਾਲ ਮਾਰਿਆ ਕਿਹ ਵਾਲੀ ਕਹਾਇਸ ਨਹੀਂ ਰਹਿ ਰਹਾਉ ਕਾਠਾ ਨਾ ਕਰੋਦ ਘਾਟ ਹੀ ਕੇ ਭੀਤਰ ਜੀਂਦਰ ਕਰਦਾ ਐਡਾ ਕਰੋਦ ਹੈ ਕਹਿੰਦਾ ਜੇ ਗੁੱਸਾ ਆ ਗਿਆ ਉਹਦੇ ਪਿਓ ਨੂੰ ਵੀ ਮਾਂ ਨੂੰ ਵੀ ਕਤਲ ਕਰ ਦੂੰ ਐਡਾ ਕਰੜਾ ਕਰੋਦ ਹੈ ਅਸਮ ਕਰੋਦ ਘਾਟ ਹੀ ਕੇ ਭੀਤਰ ਜੇਵੇ ਕੱਟ ਹਿਰਦੇ ਵਿੱਚ ਅੱਛੇ ਮੁਸਾਰੀ ਜਾਂਦਾ ਹੈ ਇਹ ਖੁਦ ਫੱਦ ਬਿਸਰਾਜ ਕਰੋਦ ਨੇ ਵੀ ਸਾਰੀ ਹੋਸ਼ ਵਾਲੀ ਵਿਆਦ ਸੇਵਾ ਕਰਨੀ ਸੀ ਬਜ਼ੁਰਗਾਂ ਦੀ ਪਾਲ ਕਰਨੀ ਸੀ ਸਤਿਕਾਰ ਕਰਨਾ ਸੀ ਉਹ ਸਾਰੀ ਸੁਖੀ ਭੁਲਾ ਦਿੱਤੀ ਜਿਸ ਕਰੋਧ ਨੇ ਗਿਆਤ ਹੀ ਰਤਨ ਗਿਆਨ ਸਭ ਕੋ ਹਿਰਦੀਨਾ ਇਹ ਕਰੋਧ ਹੈ ਗਿਆ ਕਰੋ ਗਿਆਨ ਰੂਪੀ ਰਤਨ ਜੋ ਅਮੋਲਕ ਸੀ ਇਹ ਸਾਰਿਆਂ ਦਾ ਇਸ ਨੂੰ ਚੁੜਾ ਲਿਆ ਕਰੋਧੀ ਆਦਮੀ ਅੰਦਰ ਗਿਆਨ ਨਹੀਂ ਇਸ ਗਿਰੰਦਾ ਸਾਥਿ ਉਹ ਕਾਸ਼ਨਾ ਬਸਾਈ ਉਸ ਕਰੋਧ ਨੇ ਰੋਕਣ ਨਾਲ ਇਹਨਾਂ ਦਾ ਕੋਈ ਨਹੀਂ ਬਾਹ ਚਲਦੀ ਤੇ ਗਿਆਨ ਨੂੰ ਆਉਣ ਨੂੰ ਗਵਾਈ ਬੈਠਿਆ ਆਸੂ ਕਾਸ਼ਨਾ ਬਸਾਏ ਕਰੋਦ ਨਾ ਰੋਕਣਾ ਕੋਈ ਵਾਹ ਨਹੀਂ ਚਲਦੀ ਇਹ ਨਜੀਆਂ ਦੀ ਕਰੋਦ ਨਾ ਤੋ ਹਟਦਾ ਨਹੀਂ ਆਪਣੇ ਆਪ ਜੋਗੀ ਯਤਨ ਕਰ ਤ ਸਭ ਹਾਰੇ ਇਸ ਮਨ ਨੂੰ ਰੋਕਣ ਵਾਲਾ ਤੇ ਯੋਗੀ ਲੋਗ ਜੇ ਕੋਈ ਮਹਿੰਦਰਨਾਸ ਵਰਗੇ ਬڑے بڑے ਜਤਨ ਕਰਕੇ ਹਾਰ ਗਏ ਗੁਣੀ ਰਹੇ ਗੁਣਗਾਈ ਅਬੇ ਗੁਣੀ ਲੋਕ ਜਿਹੜੇ ਗਵਈਏ ਸੀ ਉਹ ਗੁਣਾ ਨੂੰ ਗੋਲ ਨੂੰ ਗਾ ਕੇ ਰਹਿ ਚੁੱਕੇ ਜਨ ਨਾਨਕ ਹਰ ਭੇ ਦਿਆਲਾ ਸਰਗੁਰੂ ਸਾਹਿਬ ਇਹ ਕਹਿੰਦੇ ਜਦੋਂ ਹਰੀ ਅਕਾਲ ਪੁਰਖ ਬਿਆਲੂ ਹੋਏ ਗੁਣੀ ਫੇਰ ਹੰਸ ਪਰ ਗੁਣੀ ਗੁਣੀ ਰਹੇ ਗੁਣਗਾਈ ਜਨ ਨਾਨਕ ਹਰ ਭੇ ਦਿਆਲਾ ਜਦੋਂ ਹਰੀ ਅਕਾਲ ਪੁਰਖ ਜੀ ਬਿਆਲੂ ਹੋਏ ਤਾਂ ਗੁਣੀ ਪੁਰਖ ਜਿਹੜੇ ਹਮ ਉਨੋ ਨਾਏ ਮਰਕੇ ਗੋਣੀ ਜਦੋਂ ਗਾਉਂਦੇ ਰਹੇ ਸੋ ਸਭ ਵਿਦ ਬਾਣਿਆ ਸਾਰੀ ਵੀ ਦੀ ਧਾਈ ਬਣਾਈ ਵਾਹਿਗੁਰੂ ਦੇ ਗੁਣਾਂ ਗਾਉਂਦੇ ਰਹੇ ਮਿਲ ਕੇ ਜਦੋਂ ਗੁਣ ਗਾਉਂਦੇ ਰਹੇ ਹੋਰ ਯਤਨ ਕੋਈ ਨਹੀਂ ਚੱਲਿਆ ਉਦੋਂ ਸਾਰੀਆਂ ਦਿਨੀਆਂ ਬਣੇ ਰੋਕਣ ਦੀਆਂ ਮੰਦਰ ਰੋਕਣ ਦੀਆਂ ਵਿਕਾਰਾਂ ਦੇ ਰੋਕਣ ਦੀਆਂ ਇਹ ਉਪਾਅ ਹੈ ਗੌੜੀ ਮਹੱਲਾ ਨਾਵਾ ਜੀ ਉਹ ਜਾਲੂ ਹੋਇਆ ਸਾਰੀਆਂ ਦਿਨੀਆਂ ਬਣ ਗਈਆਂ ਗੌੜੀ ਮਹੱਲਾ ਨਾਵਾ ਸਾਧੂ ਗੋਬਿੰਦ ਕੇ ਗੁਣ ਗਾਵੋ ਇਹ ਸੰਤੋ ਹਕਮਾ ਜਨੋ ਗੁਣੀ ਰਹੇ ਗੁਣ ਗਾਈ ਇਸ ਕਰਕੇ ਸੰਸਾਰ ਸੁਖ ਰਹਾ ਕਰਦੇ ਅਗਲੀ ਤੁਕ ਜੀ ਬਚਨ ਕਹਿ ਰਹੇ ਸਾਧੋ ਗੋਬਿੰਦ ਕੇ ਗੁਣ ਗਾਵੋ ਇਹ ਸਾਧੋ ਸੰਤੋ ਹਕਮਾ ਜਨੋ ਦੇਵਨ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ ਮਾਨਸ ਜਨਮ ਆਮੂਲਤ ਪਾਇਓ ਜਿਹੜਾ ਮਨੁੱਖਾ ਜਨਮ ਹੈ ਤੁਸੀਂ ਅਮੋਲਕ ਪ੍ਰਾਪਤ ਕੀਤਾ ਹੈ ਵਰਖਾ ਕਾਹੇ ਗਵਾ ਇਸ ਗਿਰਥ ਕੇ ਵਿਅਰਥ ਕਿਉਂ ਇਸ ਕਿਸ ਵਾਸਤੇ ਗਵਾ ਰਹੇ ਹੋ ਰਹਾਉ ਪਾਤ ਜਤ ਪੁਨੀਤ ਜੀਨ ਬੰਧ ਹਰ ਦੇਖੋ ਬਾਪੀਆਂ ਨੂੰ ਪਵਿੱਤਰ ਕਰਨ ਵਾਲਾ ਗਰੀਬਾਂ ਦਾ ਗੰਧੂ ਸੁਗੰਧੀ ਹਰੀ ਆਪ ਕਰਨ ਕਾਹੇ ਤੁਮ ਆਵੋ ਉਸ ਪਰਮੇਸ਼ਰ ਦੀ ਤੁਸੀਂ ਪਾਈ ਸ਼ਰਨਾਉਣਾ ਕਰੋ ਗਾਜ ਕੋ ਪ੍ਰਾਸ ਮਿਤੀ ਨੂੰ ਜਿਹ ਸਿਮਰਤ ਉਸ ਵਾਹਿਗੁਰੂ ਸਿਮਰਨ ਕਰਨੇ ਕਰਕੇ ਹਰੀ ਹਰ ਛੇਤਰ ਦੇ ਅੰਦਰ ਹਾਥੀ ਜਿਹੜਾ ਸੀ ਇਹ ਆਪਣੇ ਪਰਿਵਾਰ ਨੂੰ ਲੈ ਕੇ ਪਾਣੀ ਪੀਣ ਆ ਕੇ ਆ ਪੰਨੇ ਸਾਤ ਤੋਂ ਅੱਠ ਕੋ ਹੈ ਨਦੋ ਇਸ ਸਾਂਝ ਦੇ ਜਿਸ ਵਕਤ ਆਇਆ ਤੇ ਉਹ ਸਾਂਝ ਦੇ ਵਿੱਚ ਪਦਿਆ ਰਿੰਦਾ ਸੀ ਕੰਬੀਏ ਨੇ ਆਦਮੀ 10 ਪਾਰਾਂ ਖਲਾਈਆਂ ਹੋਈਆਂ ਸੀ ਜਦੋਂ ਹਾਥੀ ਪਾਣੀ ਪੀਣ ਵੜਿਆ ਤੇ ਉਸ ਦੇ ਪਰਿਵਾਰ ਦੇ ਨਾਲ ਕਿਨਾਰੇ ਤੇ ਖੜੇ ਰਹੇ ਤੇ ਹਾਥੀ ਦੂੰਗੇ ਖਾਂ ਚਲਿਆ ਗਿਆ ਕੰਬੀਏ ਨੇ ਆਦਮੀਆਂ 10 ਪਾਰਾਂ ਪਾ ਕੇ ਨੂੰ ਆਪ ਦੇ ਵਿੱਚ ਖਿੱਚ ਲਿਆ ਜੋ ਖਿੱਚ ਲਿਆ ਹਾਥੀ ਨੇ ਪਰਾ ਬਾਣੀ ਨਾਲ ਉਸ ਜਿਹੜੇ ਸਿਆਣਾ ਬਣਾਉਂਦਾ بڑے بڑے ਕੰਮ ਕਰਨ ਦੇ ਹਾਥੀ ਇਸ ਪ੍ਰਕਾਰ ਇਹ ਹਾਥੀ ਨੇ ਪਰਮੇਸ਼ਰ ਨੂੰ ਉਸ ਵੇਲੇ ਤੇ ਪੇਟ ਕੀਤਾ ਜਿਸ ਦੇ ਹੱਥੋਂ ਡਿੱਗ ਗਿਆ ਉੱਪਰ ਸਾਰਾ ਵਿੱਚ ਪਾਣੀ ਦੇ ਖਿੱਚ ਕੇ ਲੈ ਗਿਆ ਤੁੰਗਾ ਉਸੇ ਅੰਤਰੀ ਯਾਮੀ ਨੇ ਕੱਢ ਕਰੇ ਚੱਕਰ ਬੈਕੌਂਡ ਕੇ ਆਏ ਗੱਜਾ ਸੀ ਕੇ ਪ੍ਰਾਣ ਉਵਾਰੀਲੇ ਹਾਥੀ ਚ ਸੁਆਸਨ ਚੱਕਰ ਪਕੜ ਕੇ ਬੈਕੌਂਡ ਕੇ ਮਹਾਰਾਜ ਆਏ ਆਥੀ ਜਿਹੜਾ ਹਾਥੀਆਂ ਜੋ ਵੱਡਾ ਸੀ ਐਨਾ ਪਤ ਉਹਦੇ ਪ੍ਰਾਣਾਂ ਨੂੰ ਬਚਾਉਣਾ ਕੀਤਾ ਗੱਜ ਕੇ ਆ ਕੇ ਇਸ ਤਰ੍ਹਾਂ ਇਸੇ ਪ੍ਰਕਾਰ ਨਾਰਾ ਕਹਿੰਦੇ ਹਾਥੀ ਦਾ ਤਰਾਸ ਹੋਏ ਜਿਸ ਵਾਈਡੂ ਦਾ ਸਿਮਨ ਕਰਕੇ ਭਾਈ ਪਸ਼ੂ ਦਾ ਤਰਾਸ ਨਾ ਮਿਲ ਗਿਆ ਉਹ ਕਾਹੇ ਬਿਸਰਾ ਜੀ ਉਸ ਪਰਮੇਸ਼ੁਰ ਨੂੰ ਆਉਣ ਤੁਸੀਂ ਕਿਉਂ ਬੁਲਾਉਂਦੇ ਹੋ ਹਮੇਸ਼ਾ ਲਈ ਕੀਤੇ ਕਰੋ ਇਸੇ ਪ੍ਰਕਾਰ ਮਨੁੱਖਾ ਹਾਥੀ ਦੀ ਨਹੀਂ ਆਈ ਅਗਿਆਨ ਚੰਦੂਏ ਦੀ ਨਹੀਂ ਆਈ ਵਾਸ਼ਨਾ ਰੂਪੀ ਤਾਰਾਂ ਦੇ ਨਾਲ ਇਸਨੇ ਸੰਸਾਰੂਪੀ ਸਮੁੰਦਰ ਦੇ ਪਾਪਾਂ ਨੂੰ ਕੀ ਪਾਣੀ ਤੇ ਡੋਬੋ ਲਿਆ ਹੈ ਤੋਂ ਜਿਵੇਂ ਫੁੱਲ ਕਰਦਾ ਵੇਖ ਕੇ ਸੁੰਦ ਨਾਲ ਪਿਆ ਸੀ ਇਸੇ ਪ੍ਰਕਾਰ ਸਾਧ ਸੰਗਤ ਜੀ ਫਲਰੂਪੀ ਫੁੱਲ ਜੀ ਨੇ ਆਪਣੀ ਭਾਵਨਾ ਰੂਪੀ ਸੁੰਦ ਦੇ ਨਾਲ ਅਰਪਣਾ ਕੀਤਾ ਹੈ ਉਹਨਾਂ ਦੇ ਸਕੇ ਪਾਪਸ਼ਾ ਨੇ ਸਿਮਰਨ ਰੂਪੀ ਸੁਲਭੀ ਚੱਕਰ ਲੈਣਾ ਹੈ ਤੰਗਵੀਆਂ ਕਾਰਾਂ ਕੱਟ ਕੇ ਇਹਨਾਂ ਨੂੰ ਵਿਚਾਰ ਲਿਆ ਇਸ ਪ੍ਰਕਾਰ ਤੁਮ ਕਾਹੇ ਜਿਸ ਰਹੀ ਜਿਸ ਨਾਲ ਸਿਮਰਨ ਕਰਕੇ ਆਫੀ ਦਾ ਤਰਾਸ ਨਿਕ ਗਿਆ ਉਹੀ ਕਿਉਂ ਭੁਲਾਉਨੇ ਹੋ ਉਸ ਨੂੰ ਇੱਥੇ ਰੱਖੋ ਤਾਰੇ ਆਵੇ ਮਹਾਨ ਮੂਹ ਮਾਇਆ ਫੂਲ ਜਿਹੜਾ ਹੰਕਾਰ ਤੁਹਾਡੇ ਅੰਦਰ ਫਿਰਦਾ ਹੈ ਕਿ ਮੈਂ ਹਾਂ ਉਹ ਮਾਨ ਹੰਕਾਰ ਜਿਹੜਾ ਕਰਨਾ ਹੈ ਅਬ ਹਿਰਦੇ ਚ ਮਾਨ ਕਰਨਾ ਏ ਮੋ ਜਿਹੜਾ ਹੈ ਸੁਲੰਗੀਆਂ ਦਾ ਤੇ ਮਾਇਆ ਦਾ ਪੁਨਾ ਚਲੂਪਦਾ ਭਜਨ ਰਾਮ ਕੇਤ ਲਾਉ ਪੁਨਾ ਵਾਹਿਗੁਰੂ ਦੇ ਭਜਨ ਤੇ ਰਾਮ ਦੇ ਚਿੱਤ ਨੂੰ ਲਾਉਣਾ ਕਰੋ ਨਾਨਕ ਕਹਤ ਮੁਗਤ ਪੰਥ ਏ ਹੋ ਗੁਰੂ ਨਾਨਕ ਦੇਵ ਜੀ ਗੁਰੂ ਕੇਵ ਬਹਾਦਰ ਸਾਹਿਬ ਗੁਰੂ ਨਾਨਕ ਜੀ ਨੇ ਗੱਦੀ ਦੇ مالک ਹੋ ਕੇ ਕੰਨੀ ਗੁਰੂ ਨਾਨਕ ਜੀ ਉਹਦੇ ਗੁਰੂ ਹੈ ਨੌਵੇਂ ਪਾਤਸ਼ਾਹ ਜੀ ਇਹ ਮੁਕਤੀ ਦਾ ਪੰਥ ਰਸਤਾ ਹੈ ਗੁਰਮੁਖ ਹੋਏ ਤੂੰ ਪਾਵੇ ਗੁਰਮੁਖ ਬਣ ਜਉਂਦੇ ਤਾਂ ਤੁਸੀਂ ਪਾ ਲਓਗੇ ਗੁਰਾਂ ਦੁਆਰਾ ਗੁਰਮੁਖ ਬਣ ਕੇ ਪ੍ਰਾਪਤ ਕਰੋ ਏ ਭਾਈ ਗੌੜੀ ਮਹੱਲਾ ਨਾਵਾ ਜਿਨ ਮਾਈ ਝੂਲਿਓ ਮਨ ਸੰਜਾਵੈ ਇਹ ਮਾਰੇ ਸਾਰੇ ਕੋਈ ਸਮਝਦੇ ਕਾ ਮਾਤਾ ਸਾਹਿਬ ਦੇ ਪ੍ਰਸਾਦ ਕਹਿੰਦੇ ਨੇ ਮਾਤਾ ਨਾਨਕੀ ਦੀ ਥਾਣੀ ਇਹ ਮਾਤਾ ਜੀ ਕੋਈ ਕੋਈ ਹੈ ਜਿਹੜਾ ਭੁੱਲੇ ਹੋਏ ਮਨ ਦੇ ਗਾਇਨ ਸੁਝਾ ਲੈਂਦਾ ਹੈ ਨਹੀਂ ਗਮ ਆਇਆ ਦੇ ਕੀ ਫਸੇ ਰਹਿੰਦੇ ਹੈ ਮਾਈ ਮਾਇਆ ਜਿਹੜੀ ਉਹ ਭੁੱਲਿਆ ਹੋਇਆ ਮਨ ਨੂੰ ਹੈ ਕੋਈ ਕੋਈ ਸਮਝਾਉਂਦਾ ਹੈ ਆਪਣੇ ਮਨ ਦੇ ਤਾਈ ਬੀਰ ਪੁਰਾਨ ਸਾਧ ਮੱਗ ਸੁਣ ਕਰ ਜੀਵਨ ਨੂੰ ਉਹਨਾਂ ਨੂੰ ਸੁਣ ਕੇ 18 ਪੁਰਾਣਾ ਨੂੰ ਸਾਧੂਆਂ ਦੇ ਸਾਧਨਾ ਦੇ ਮਾਰਗ ਜਿਹੜੇ ਆ ਵਿਰਾਗ ਦੇ ਕਾਜ ਕਹਿੰਦੇ ਸਰਬਨ ਕਰਕੇ ਜੀ ਨੇ ਮੁਖ ਨਾ ਹਰ ਗੋਲੂnga ਬੁੱਲੇ ਖੋਲਣ ਮੀਂਹ ਜਿਨੇ ਗੀ ਹਰੀ ਦੇ ਗੁਣਾ ਨਹੀਂ ਗਾਉਂਦਾ ਹੋਰ ਨਾ ਪਾਸਿਆਂ ਤੇ ਲੱਗਾ ਰਹਿਣਾ ਹੈ ਹਾਉ ਦੁਰਲੱਭ ਦੇਹ ਪਾਏ ਮਾਨਸ ਕੀ ਇਹ ਦੇਖੋ ਇਹ ਜੀਵਨ ਬੜੀ ਕਠਨ ਲੱਗਣ ਵਾਲੀ 84 ਲੱਖ ਪੌਂਦੇ ਪੌਂਦੇ ਨੇ ਇੰਨ ਮੁਖਬੇ ਭਾਈ ਹੈ ਮਿਰਥਾ ਜਨਮ ਸਿਰਾਵੈ ਉਹ ਵਿਅਰਥੀ ਆਵਲ ਜਨਮ ਸਿਰਾਵੈ ਨੋ ਬਤੀਤ ਕਰ ਰਿਹਾ ਗੁਜ਼ਾਰ ਰਿਹਾ ਹੈ ਮਾਇਆ ਮੂਹ ਮਹਾ ਸੰਕਟ ਬਾਨ ਮੈਜ ਮੂਹ ਹੈ ਬੜਾ ਸੰਕਟਕ ਦੁੱਖ ਦੇਣ ਵਾਲਾ ਹਨ ਜੰਨਲ ਹੈ ਬੜਾ ਪਾੜੀ ਦੀਆ ਬਾਨ ਉਜਾਰ ਹੈ ਨਾਸਿ ਉਰੋਚਿ ਉਪਜਾਵੈ ਤੇਰੇ ਵਿੱਚ ਹੀ ਜ਼ਹਿਰੀਲੇ ਫਲ ਖਾਣ ਵਾਲੇ ਵਿਸ਼ੇਰੂਪੋ ਇਹ ਜਿਹੜੀ ਕੀਮਤ ਪਾਨ ਕਰਦਾ ਹੈ ਅੰਦਰ ਬਾਹਰ ਸਦਾ ਸੰਗ ਪ੍ਰਭੂ ਦੇ ਅੰਦਰ ਵੀ ਹਿਰਦੇ ਦੇ ਬਾਹਰ ਸੰਸਾਰ ਦੇ ਅੰਦਰ ਵੀ ਹੈ ਉਹ ਜੰਦੇ ਸਹਜ ਦੇਂਦਰ ਵਾਰ ਵੀ ਸਦਾ ਨਾਲ ਹੈ ਪ੍ਰਭੂ ਸਾਥਿ ਉਹ ਨਹੀਂ ਹੁ ਨਾ ਲਾਉਂਦਾ ਹੈ ਜੀ ਨਾਲੇ ਪ੍ਰੇਮ ਨਹੀਂ ਲਾਉਂਦਾ ਹੈ ਨਾਨਕ ਮੁਕਤ ਕਾਹੇ ਤੂੰ ਮਾਨ ਲਉ ਜੀ ਜੀ ਕਹਿੰਦੇ ਉਸ ਨੂੰ ਭਾਈ ਤੁਸੀਂ ਮੁਕਤ ਮਿਲਣਾ ਨਾ ਕਰੋ ਇਹ ਕਾਟੇ ਰਾਮ ਸਮਾਉ ਜੀ ਦੇ ਨਾਮ ਦਾ ਨਾਮ ਸਮਾ ਜਾਂਦਾ ਧੀਨ ਹੋ ਜਾਂਦਾ ਜੀ ਦਾ ਹਿਰਦਾ ਰਾਮ ਦੇ ਨਾਮ ਜੀ ਦਾ ਹਿਰਦਾ ਹਿਰਦੇ ਵਿੱਚ ਰਾਮ ਪਰਮੇਸ਼ਰ ਸਮਾਉ ਆ ਮਿਲ ਜਾਂਦਾ ਹੈ